ਹਾਂਜੀ, ਤੁਹਾਡਾ ਨਾਂ ਤੇ ਕਿੱਥੋਂ ਆ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਕਰਮਜੀਤ ਸਿੰਘ, ਪਿੰਡ ਮੇਰਾ ਬੱਬਨਪੁਰ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਜੀ।
ਜਿਹੜਾ ਪ੍ਰੋਡਕਟ ਤੁਸੀਂ ਤਿਆਰ ਕੀਤਾ ਹੈ, ਕਿਵੇਂ?
ਆਪਣੇ ਕੋਲੇ ਗੁੜ ਦੇ ਪ੍ਰੋਡਕਟ ਹੈ ਜੀ। ਆਪਾਂ ਨੂੰ 17 ਸਾਲ ਹੋ ਗਏ ਇਸ ਲਾਈਨ ਦੇ ਵਿੱਚ, ਗੰਨੇ ਤੋਂ ਗੁੜ ਦੇ ਜਿਹੜੇ ਪ੍ਰੋਡਕਟ ਤਿਆਰ ਕਰਦੇ ਆ ਜੀ।
ਕਿਵੇਂ ਕਿਵੇਂ ਬਣਾਇਆ?
ਹਾਂਜੀ, ਉਹਦੇ ਵਿੱਚ ਵੱਖ-ਵੱਖ ਆਪਣੇ ਕੋਲ ਫਲੇਵਰਾਂ ਦੇ 15-16 ਤਰ੍ਹਾਂ ਦੇ ਗੁੜ ਹੁੰਦੇ ਆ ਜੀ। ਜਿਵੇਂ ਨੋਰਮਲ ਦੇਸੀ ਗੁੜ ਆ ਚਾਹ ਵਾਲਾ, ਇਹ 100 ਰੁਪਏ ਕਿੱਲੋ ਹੈ ਜੀ। ਤੇ ਉਸ ਤੋਂ ਬਾਅਦ ਸੌਂਫ, ਅਜਵਾਇਣ, ਇਲਾਇਚੀ ਵਾਲਾ ਗੁੜ ਹੈਗਾ ਜੀ। ਇਹ ਆਮਲੇ ਵਾਲਾ ਗੁੜ ਹੈ ਜੀ। ਇਹ ਡਰਾਈ ਫਰੂਟ ਵਾਲਾ ਗੁੜ ਆ ਗਿਆ ਜੀ। ਇਹ ਸਾਡਾ ਹਰਬਲ ਗੁੜ ਆ ਗਿਆ। ਇਹਦੇ ਵਿੱਚ ਕਾਲੀ ਮਿਰਚ, ਅੰਬ, ਹਲਦੀ, ਸੁੰਢ, ਅਜਵਾਇਣ, ਸੌਂਫ, ਦਾਲਚੀਨੀ ਵਗੈਰਾ। ਇਹਨੂੰ ਸ਼ੂਗਰ ਵਾਲੇ ਵੀ ਲੈ ਸਕਦੇ, ਵੈਵਾਦੀ ਕਬਜ਼ ਵਾਸਤੇ ਬਹੁਤ ਚੰਗਾ ਜੀ ਇਹ। ਉਸ ਤੋਂ ਬਾਅਦ ਆਪਣੀਆਂ ਪਿੰਨੀਆਂ ਆ ਗਈਆਂ ਜੀ, ਤਿਲਾਂ ਦੀਆਂ ਆ ਗਈਆਂ ਜੀ। ਇਹ ਨਾਰੀਅਲ ਡਰਾਈ ਫਰੂਟ ਦੀਆਂ ਆ ਗਈਆਂ ਜੀ। ਇਹ ਗੁੜ ਦਾ ਗਾਜਰ ਪਾਕ ਆ ਗਿਆ ਜੀ। ਤੇ ਇਹ ਆਪਣੀ ਅਲਸੀ।
ਜਿਹੜਾ ਤੁਸੀਂ ਗੁੜ ਦਾ ਗਾਜਰ ਪਾਕ ਬਣਾਇਆ ਚ ਕਿਵੇਂ ਤਿਆਰ ਕਰਦੇ ਹੋ?
ਸਰ, ਇਹਨੂੰ ਦੇਸੀ ਘੀ ਦੇ ਵਿੱਚ ਮੰਨ ਲਓ ਗਾਜਰਾਂ ਨੂੰ ਪਹਿਲਾਂ ਰੋਸਟਡ ਕੀਤਾ ਜਾਂਦਾ, ਉਹਦੇ ਵਿੱਚ ਮੰਨ ਲਓ ਛੋਟੀ ਵੱਡੀ ਇਲਾਇਚੀ, ਲੌਂਗ, ਡਰਾਈ ਫਰੂਟ ਪਾਏ ਜਾਂਦੇ, ਨਾਰੀਅਲ ਪਾਇਆ ਜਾਂਦਾ ਜੀ ਤੇ ਗੁੜ ਦੇ ਵਿੱਚ ਹੀ ਤਿਆਰ ਹੁੰਦਾ ਜੀ। ਇਹ ਅਲਸੀ ਦੀਆਂ ਪਿੰਨੀਆਂ ਆ ਗਈਆਂ ਜੀ। ਇਹ ਆਪਣਾ ਗੁੜ ਦਾ ਚਨੇ ਆ ਗਏ ਜੀ। ਤੇ ਇਹ ਆਪਣਾ ਦੇਸੀ ਘੀ ਆ ਗਿਆ ਜੀ, ਗਾਂ ਦਾ ਵੀ ਤੇ ਮੱਝਾਂ ਦਾ ਜੀ। ਇਹ ਹਰਬਲ ਸ਼ੱਕਰ ਆ ਗਈ ਹੈ ਜੀ ਆਪਣੀ। ਇਹ ਅੰਬ ਹਲਦੀ ਸ਼ੱਕਰ ਹੈ ਆਪਣੀ, ਦੇਸੀ ਸ਼ੱਕਰ ਹੈ ਜੀ। ਹਲਦੀ ਆਪਣੀ, ਮਿਰਚ ਆ ਗਈ ਹੈ ਜੀ। ਹਾਂਜੀ।
ਜਿਹੜੀ ਇਹ ਅੰਬ ਹਲਦੀ ਸ਼ੱਕਰ ਬਣਾਉਂਦੇ ਹੋ, ਕਿਵੇਂ ਤਿਆਰ ਕਰਦੇ ਹੋ?
ਹਾਂਜੀ। ਇਹਦੇ ਵਿੱਚ ਸਰ ਅੰਬ ਹਲਦੀ ਪਾ ਕੇ ਤਿਆਰ ਕੀਤੀ ਜਾਂਦੀ ਹੈ। ਜਿਵੇਂ ਲੋਕੀ ਦੁੱਧ 'ਚ ਪਾ ਕੇ ਹਲਦੀ ਪੀਂਦੇ ਆ, ਉਸ ਤਰ੍ਹਾਂ ਹੀ ਇਹਨੂੰ ਇੱਕ ਚਮਚਾ ਦੁੱਧ ਦੇ ਵਿੱਚ ਪਾਓ ਤੇ ਸ਼ਾਮੀ ਪੀ ਲਓ। ਇਹ ਐਂਟੀਬਾਇਓਟਿਕ ਹੁੰਦੀ ਹੈ। ਇਹ ਹਰਬਲ ਸ਼ੱਕਰ ਜਿਵੇਂ ਸ਼ੂਗਰ ਵਾਲਿਆਂ ਵਾਸਤੇ, ਵੈਵਾਦੀ ਕਬਜ਼ ਵਾਸਤੇ ਬੜੀ ਚੰਗੀ ਹੈ। ਸ਼ੂਗਰ ਵਾਲੇ ਪੇਸ਼ੈਂਟ ਵੀ ਇਹਨੂੰ ਪ੍ਰੋਪਰ ਆਪਣਾ ਬੇਫਿਕਰ ਹੋ ਕੇ ਲੈ ਸਕਦੇ ਆ ਜੀ ਇਹਨੂੰ।
ਹਲਦੀ ਦੀ ਗੱਲ ਕਰਦੇ ਹੋ, ਕਿਹੜੇ ਸ਼ੱਕਰ ਤੇ?
ਹਾਂਜੀ।
ਹਰਬਲ ਸ਼ੱਕਰ।
ਆਹ ਹਰਬਲ ਸ਼ੱਕਰ, ਹਾਂਜੀ। ਇਹ ਆਪਣੀ ਨਾਰਮਲ ਦੇਸੀ ਸ਼ੱਕਰ ਆ ਗਈ ਜੀ।
ਕੀ ਹੈ ਲੈਦਾ ਯੂਜ਼ ਕੀ ਕਰਦੇ ਹੋ ਹਰਬਲ ਸ਼ੱਕਰ?
ਹਰਬਲ ਸ਼ੱਕਰ ਦੇ ਵਿੱਚ ਸਰ ਕਾਲੀ ਮਿਰਚ, ਅੰਬ ਹਲਦੀ, ਸੁੰਢ, ਅਜਵਾਇਣ, ਸੌਂਫ, ਦਾਲਚੀਨੀ, ਅਰਜਨ ਸਾਲ, ਮੋਰਿੰਗਾ ਇਹਦੇ ਵਿੱਚ ਜਿਹੜੇ ਪਾਏ ਜਾਂਦੇ ਆ। ਹਾਂਜੀ।
ਕੀ ਬੈਨੀਫਿਟ ਹੁੰਦਾ ਫਿਰ ਇਹਦਾ?
ਬੈਨੀਫਿਟ ਸਰ ਇਹਦੇ ਵਿੱਚ ਜਿਵੇਂ ਕਿਸੇ ਨੂੰ ਕੋਈ ਪੇਟ ਦੀ ਪ੍ਰੋਬਲਮ ਆ, ਜਿਵੇਂ ਕਬਜ਼ ਦੀ ਹੈ ਜਾਂ ਡਾਈਜੈਸਟ ਦੇ, ਉਹਦੇ ਵਾਸਤੇ ਬਹੁਤ ਚੰਗਾ ਹੈ। ਜਿਹੜੇ ਸ਼ੂਗਰ ਵਾਲੇ ਪੇਸ਼ੈਂਟ ਹੈ, ਉਹਨਾਂ ਵਾਸਤੇ ਬਹੁਤ ਹੀ ਲਾਭਦਾਇਕ ਹੈ ਜੀ। ਹਾਂਜੀ।
ਤੇ ਜਿਹੜੀ ਤੁਸੀਂ ਇਹਦੇ ਬਾਰੇ ਕੋਈ ਟ੍ਰੇਨਿੰਗ ਲਈ ਸੀ ਜਾਂ ਆਪਣੇ ਤੌਰ ਤੇ ਸ਼ੁਰੂ ਕਰ ਲਿਆ ਘਰੇ?
ਨਹੀਂ, ਇਹ ਸਾਰਾ ਮੇਰੇ ਆਪਦੇ ਮਾਈਂਡ ਦੇ ਹੀ ਨੇ ਜੀ। ਦੇਖੋ, ਹੁਣ ਤਾਂ ਮੇਰੇ ਤੋਂ ਦੇਖ ਕੇ ਬੜੇ ਜਿਹੜੇ ਮੇਰੇ ਕਿਸਾਨ ਵੀਰ ਨੇ, ਮੰਨ ਲਓ ਉਹਨਾਂ ਨੇ ਵੀ ਮੇਰੇ ਨੂੰ ਦੇਖ ਦੇਖ ਕੇ ਪ੍ਰੋਡਕਟ ਬੜੇ ਤਿਆਰ ਬਣਾਏ ਹੈਗੇ, ਲੇਕਿਨ ਜਿਹੜੀ ਇਹ ਸਾਰੀ ਜਿਹੜੀ ਜਿੰਨੀਆਂ ਵੀ ਰੈਸਪੀਆਂ ਮੇਰੇ ਖੁਦ ਦੀਆਂ ਜੀ। ਹਾਂਜੀ, ਬਾਕੀ ਆਪਾਂ ਨੇ PAU ਤੋਂ ਟ੍ਰੇਨਿੰਗ ਲਈ ਹੈ ਜੀ, ਪ੍ਰੋਪਰ ਗੁੜ ਸ਼ੱਕਰ ਦੀ ਲਈ ਹੈ ਜੀ। ਬਾਕੀ ਜਿੰਨੇ ਫਲੇਵਰ ਹੈ ਉਹ ਸਾਰੇ ਮੇਰੇ ਖੁਦ ਦੇ ਮਾਈਂਡ ਦੇ ਹੈ ਜੀ। ਹਾਂਜੀ।
ਇਹਦਾ ਇੱਕ ਆਪਾਂ ਲੋਕਾਂ ਨੂੰ ਇਹ ਗੱਲ ਰਿਸਪਾਂਸ ਕਿਵੇਂ ਦਾ ਮਿਲ ਰਿਹਾ?
ਸਰ, ਜਿੰਨਾ ਕਹਿ ਦੋ ਉਨਾ ਹੀ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਹੈ। ਤਾਂ ਕਰਕੇ ਵੱਖ-ਵੱਖ ਤਰ੍ਹਾਂ ਦੇ ਆਪਾਂ ਇੰਨੇ ਤਰ੍ਹਾਂ ਦੇ ਮੰਨ ਲਓ ਜਿਹੜੇ ਇਹਨਾਂ ਨੂੰ ਫਲੇਵਰ ਤਿਆਰ ਕਰੀ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਪਹਿਲਾਂ ਲੋਕੀ ਬਿਲਕੁਲ ਗਾਇਬ ਹੋ ਚੁੱਕੇ ਸੀ ਗੁੜ ਦੇ ਤੋਂ ਖਾਣ ਤੋਂ। ਹੁਣ ਅੱਜ ਕੱਲ੍ਹ ਲੋਕੀ ਕਈ ਕਰਦੇ ਵੀ ਸਾਡੇ ਜਿਹੜੇ ਬੱਚੇ ਆ ਉਹ ਗੁੜ ਨਹੀਂ ਖਾਂਦੇ, ਤਾਂ ਉਹ ਵੱਖ-ਵੱਖ ਤਰ੍ਹਾਂ ਦੇ ਵੀ ਕਿਸੇ ਨਾ ਕਿਵੇਂ ਜਿਹੜਾ ਗੁੜ ਹੈ ਬੱਚੇ ਯੂਜ ਕਰਨ, ਉਹਨਾਂ ਦਾ ਡਾਈਜੈਸਟਿਵ ਸਿਸਟਮ ਹੋਵੇ, ਆਇਰਨ ਦੀ ਮਾਤਰਾ ਉਹਨਾਂ ਦੀ ਪੂਰੀ ਹੋਵੇ, ਗਰੋਥ ਹੋਵੇ, ਉਹਦੇ ਵਾਸਤੇ ਕੋਈ ਅਸੀਂ ਗੁੜ ਦੇ ਵਿੱਚ ਚਨੇ ਬਣਾਤੇ, ਆਮਲੇ ਦਾ ਗੁੜ ਬਣਾਤਾ ਜੀ, ਚੋਕਲੇਟ ਵਾਲਾ ਗੁੜ ਬਣਾਤਾ, ਹਰਬਲ ਗੁੜ ਬਣਾਤਾ ਜੀ, ਗਾਜਰ ਪਾਕ ਬਣਾਤਾ। ਜਿਵੇਂ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਜਿਹੜੀ ਮਠਿਆਈ ਹੈ ਉਹ ਬੜੀ ਮੰਨ ਲਓ ਸ਼ੁੱਧ ਮਿਲਦੀ, ਤੁਹਾਨੂੰ ਪਤਾ ਵੀ ਮਿਲਾਵਟ ਵਾਲੀ ਹੈ। ਇਹਨੂੰ ਪ੍ਰੋਪਰ ਬੰਦਾ ਜਿਵੇਂ ਆਪਾਂ ਕਹਿੰਦੇ ਮਠਿਆਈ ਖਾਂਦਾ, ਗਾਜਰ ਪਾਕ ਖਾਂਦਾ, ਉਸ ਤਰ੍ਹਾਂ ਹੀ ਇਹਨੂੰ ਯੂਜ਼ ਕਰਦਾ। ਬਹੁਤ ਵਧੀਆ ਇਹਦਾ, ਜਿੱਥੇ ਵੀ ਅਸੀਂ ਜਾਂਦੇ ਇਹਦਾ ਬਹੁਤ ਰਿਸਪੌਂਸ ਮਿਲਦਾ ਸਾਨੂੰ।
ਕਿੰਨੇ ਚਿਰ ਟਾਈਮ ਤੋਂ ਕਰ ਰਹੇ ਹੋ?
ਸਾਨੂੰ ਸਰ 17 ਸਾਲ ਹੋ ਗਏ ਜੀ ਇਸ ਲਾਈਨ ਦੇ ਵਿੱਚ ਮੈਨੂੰ। ਉਦੋਂ ਤਾਂ ਐਂ ਮੰਨ ਕੇ ਚਲੋ, ਹੁਣ ਤਾਂ ਤੁਸੀਂ ਜਿਹੜੀ ਵੀ ਜਗ੍ਹਾ, ਜਿਹੜੇ ਵੀ ਰੋਡ 'ਤੇ ਜਾਓਗੇ, ਤੁਹਾਨੂੰ ਘਲਾੜਾ ਮਿਲੂਗਾ। ਲੋਕਾਂ ਨੂੰ ਪਤਾ ਵੀ ਗੁੜ ਦੇ ਘਲਾੜੇ ਆਹ ਹੁੰਦੇ ਆ। 17 ਸਾਲਾਂ ਦੇ ਵਿੱਚ ਮੈਂ ਤਾਂ ਇੱਕ ਤਰ੍ਹਾਂ ਦਾ ਪੰਜਾਬ ਦੇ ਵਿੱਚ ਜਾਗ ਲਾਇਆ, ਜਿਹੜੀ ਵੀ ਬੈਲਟ ਹੈ, ਅੱਜ ਮੈਂ 17 18 ਘਲਾੜੇ ਆ ਜਿਹੜੇ ਲਵਾ ਚੁੱਕਿਆ ਹੁਣ ਤੱਕ ਜੀ। ਹੁਣ ਵੀ ਜੇ ਕਿਸੇ ਮੇਰੇ ਵੀਰ ਨੇ ਕੋਈ ਕੰਮ ਕਰਨਾ ਚਾਹੁੰਦਾ, ਕੋਈ ਮਨਾਹੀ ਨਹੀਂ ਹੈ। ਹੁਣ ਕਈ ਕਈ ਹੁੰਦਾ ਵੀ ਅਗਲਾ ਕਹਿੰਦਾ ਖਬਰ ਨਹੀਂ ਮੈਂ ਕਰ ਰਿਹਾ, ਅੱਗੇ ਲੋਕੀ ਨਾ ਕਰਨ, ਮੇਰਾ ਕੋਈ ਸੇਲ ਘੱਟ ਜੂ ਜਾਂ ਹੋਰ ਹੋ ਜੂ। ਮੈਨੂੰ ਇਸ ਦੀ ਕੋਈ ਪ੍ਰੋਬਲਮ ਨਹੀਂ ਹੈ ਜੀ, ਕਿਉਂਕਿ ਜਿੰਨਾ ਲੋਕੀ ਜਿੰਨੇ ਮਾਰਕੀਟ ਦੇ ਵਿੱਚ ਹੋਊਗਾ, ਉਨਾ ਹੀ ਆਪਣੇ ਲੋਕ ਅਵੇਅਰਨੈਸ ਹੋਣਗੇ ਅਤੇ ਆਪਾਂ ਚੰਗੀਆਂ ਚੀਜ਼ਾਂ ਵੱਲ ਪ੍ਰੇਰਿਤ ਹੋਣਗੇ। ਅਤੇ ਜਿਹੜਾ ਵੀ ਬੰਦਾ ਕੋਈ ਇਹ ਕੰਮ ਕਰਨਾ ਕੋਈ ਚਾਹੁੰਦਾ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਅਤੇ ਮੈਂ ਉਹਨੂੰ ਹਰ ਗੱਲ ਦੀ ਉਹਨੂੰ ਆਪਾਂ ਉਹਨੂੰ ਉਹਦੀ ਪ੍ਰੋਪਰ ਹੈਲਪ ਕਰਾਂਗੇ ਜੀ।
ਧੰਦੇ ਦੀ ਗੱਲ ਕਰੀਏ, ਰੁਜ਼ਗਾਰ ਦੀ ਗੱਲ ਕਰੀਏ ਤਾਂ ਕਿੰਨਾ ਕੁ ਰੁਜ਼ਗਾਰ ਹੈ, ਪਰਿਵਾਰ ਦਾ ਰੁਜ਼ਗਾਰ ਚੱਲਦਾ ਹੈ?
ਹਾਂਜੀ।
ਰੁਜ਼ਗਾਰ ਪਰਿਵਾਰ ਦਾ ਚੱਲਦਾ ਹੈ, ਧੰਦਾ ਦੀ ਗੱਲ ਕਰੀਏ।
ਸਰ, ਰੁਜ਼ਗਾਰ ਚੱਲਦਾ। ਮੈਂ ਮੰਨ ਲਓ ਮੇਰੇ ਜਿਹੜੇ ਵਰਕਰ ਨੇ, 40 ਵਰਕਰਾਂ ਨੂੰ ਮੈਂ ਰੁਜ਼ਗਾਰ ਦੇ ਚੁੱਕਿਆ, ਜਿਹਦੇ ਵਿੱਚ 10 ਜੀ ਤਾਂ ਸਾਡੇ ਘਰ ਦੇ ਮੈਂਬਰ ਅਸੀਂ ਖੁਦ ਹਾਂ ਜੀ। ਜਿਹੜੇ 30 ਲੇਬਰ ਵਾਲੇ ਕੰਮ ਕਰਦੇ ਆ, ਸਾਡੇ ਪਿੰਡੋਂ ਜਿਹੜੀਆਂ 8-10 ਬੀਬੀਆਂ ਜਿਹੜੀਆਂ ਉਹ ਕੰਮ ਕਰਦੀਆਂ ਅਤੇ ਮਜ਼ਦੂਰ ਕੰਮ ਕਰਦੇ ਆ। ਹਾਂਜੀ।
ਤੇ ਵੈਸੇ ਪਹਿਲਾਂ ਧੰਦਾ ਕੀ ਸੀ ਤੁਹਾਡਾ?
ਹਾਂਜੀ।
ਇਸ ਤੋਂ ਪਹਿਲਾਂ ਧੰਦਾ ਕੀ ਸੀ?
ਧੰਦਾ ਆਮ ਨੋਰਮਲ ਕਿਸਾਨ ਸੀਗੇ, ਖੇਤੀਬਾੜੀ ਕਰਦੇ ਸੀਗੇ ਜੀ। ਪਹਿਲਾਂ ਵੀ ਸਾਡੇ ਦਾਦਾ ਜੀ ਨੇ ਬੜੇ ਅਵਾਰਡ ਜਿੱਤੇ ਹੋਏ ਆ। ਉਹਨਾਂ ਦਾ ਗੰਨੇ ਦੇ ਵਿੱਚ ਹਰ ਵਾਰ ਤੁਸੀਂ ਐਂ ਮੰਨ ਲਓ ਵੀ ਪਹਿਲਾ ਦੂਜਾ ਪੰਜਾਬ ਦੇ ਵਿੱਚੋਂ PAU ਦੇ ਵਿੱਚ ਪਹਿਲਾ ਨੰਬਰ ਹੁੰਦਾ ਸੀ। ਅਤੇ ਉਸ ਤੋਂ ਬਾਅਦ ਫਿਰ ਗੰਨਾ ਅਸੀਂ ਮਿੱਲ ਦੇ ਵਿੱਚ ਹੀ ਜਾਂਦਾ ਹੁੰਦਾ ਸਾਡਾ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਸਾਡੇ ਪਾਪਾ ਜੀ ਨੇ ਇੱਧਰ ਨੂੰ ਮੰਨ ਲਓ ਸੇਧ ਹੋਈ, ਉਹਨਾਂ ਨੇ ਕੰਮ ਸਟਾਰਟ ਕੀਤਾ। ਉਦੋਂ ਬਾਅਦ ਜਿਹੜਾ ਅਮਲੀ ਜਾਮਾ ਮੈਂ ਉਹਨੂੰ ਦੇ ਦਿੱਤਾ ਜੀ। ਹਾਂਜੀ।
ਤੁਸੀਂ ਪ੍ਰੋਡਕਟ ਤਿਆਰ ਕਰਦੇ ਹੋ?
ਹਾਂਜੀ ਸਰ, ਹਾਂਜੀ, ਬਿਲਕੁਲ। ਉਹ ਹੋ ਗਏ ਸਰ, ਵੈਸੇ ਤਾਂ ਹੁਣ ਮੰਨ ਲਓ 13-14 ਸਾਲ ਹੋ ਗਏ ਆ। ਅਤੇ ਉਸ ਤੋਂ ਬਾਅਦ ਜਿਹੜੇ ਹਰ ਵਾਰੀ ਕੋਈ ਨਾ ਕੋਈ ਹੁਣ ਜਿਵੇਂ ਐਕਸਟਰਾ, ਹੁਣ ਮੇਰੇ ਕੋਲ ਉਹ ਗੁੜ ਹੈ ਨਹੀਂ ਗਾ ਜਿਹੜਾ ਮੈਂ ਨਵਾਂ ਪਾਵਰ ਗੁੜ ਤਿਆਰ ਕੀਤਾ, ਜਿਹਦੇ ਵਿੱਚ ਸਫੈਦ ਮੂਸਲੀ, ਅਸਵਗੰਧਾ, ਸਤਾਵਰ, ਇਲਾਇਚੀ, ਹਲਦੀ, ਉਹ ਇਸ ਅੱਜ ਮੇਰੇ ਕੋਲ ਹੈ ਨਹੀਂ, ਮਿਸ ਹੈ, ਅਤੇ ਚੋਕਲੇਟ ਵਾਲਾ ਗੁੜ ਮਿਸ ਹੈ ਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਮੈਸੇਜ?
ਲੋਕਾਂ ਨੂੰ ਤਾਂ ਬਸ ਇਹੀ ਮੈਸੇਜ ਹੈ ਜੀ ਵੀ ਇਹ ਨਹੀਂ ਮੈਂ ਕਹਿੰਦਾ ਵੀ ਹਰ ਚੀਜ਼ ਮੈਥੋਂ ਹੀ ਖਰੀਦੋ, ਪਰ ਜੇ ਮੈਥੋਂ ਵੀ ਕੋਈ ਖਰੀਦਦਾ, ਮੇਰੇ ਵੀ ਬੈਕਗਰਾਊਂਡ ਤੱਕ ਮੇਰੀ ਜਿਹੜੀ ਜਾਣ ਪਛਾਣ ਤਹਿਕੀਕਾਤ ਕਰਕੇ ਚੀਜ਼ ਖਰੀਦੋ, ਚੰਗੀਆਂ ਚੀਜ਼ਾਂ ਖਾਓ ਅਤੇ ਬਿਮਾਰੀਆਂ ਤੋਂ ਜਿਹੜਾ ਛੁਟਕਾਰਾ ਉਹ ਪਾਓ।
ਸੌਂਫ ਜਮੈਣ ਵਾਲਾ ਗੁੜ।
ਹਾਂਜੀ।